ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਸਤੱਤਰ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਗੱਲਬਾਤ ਕਰਦਿਆਂ ਹੋਇਆਂ ਵਾਰਡ ਨਿਵਾਸੀਆਂ ਨੇ ਆਖਿਆ ਕਿ ਭੱਲਾ ਕਲੋਨੀ ਗਲੀ ਨੰਬਰ ਪੰਜ ਦੇ ਬਾਹਰ ਖਾਲੀ ਪਲਾਟ ਵਿੱਚ ਕੂੜੇ ਦਾ ਡੰਪ ਲੱਗਿਆ ਹੋਇਆ ਹੈ, ਜਿਸ ਦੇ ਨਾਲ ਬਰਸਾਤੀ ਮੌਸਮ ਹੋਣ ਕਾਰਨ ਉਥੋਂ ਬਦਬੂ ਆ ਰਹੀ ਹੈ। ਉਹਨਾਂ ਆਖਿਆ ਕਿ ਕਈ ਵਾਰ ਨਗਰ ਨਿਗਮ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਇਸ ਬਾਰੇ ਦੱਸਿਆ ਗਿਆ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਨਾਲ ਹੀ ਉਹਨਾਂ ਨੇ ਆਖਿਆ ਕਿ ਵਾਰਡ ਦੇ ਕੌਂਸਲਰ ਦੇ ਧਿਆਨ ਵਿੱਚ ਵੀ ਇਹ ਗੱਲ ਹੈ, ਪਰ ਫਿਰ ਵੀ ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਇੱਕ ਵਾਰ ਫਿਰ ਵਾਰਡ ਨਿਵਾਸੀਆਂ ਨੇ Fastway ਨਿਊਜ਼ ਨਾਲ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਜਿਹੜਾ ਇੱਥੇ ਪਲਾਟ ਵਿੱਚ ਕੂੜਾ ਪਿਆ ਹੋਇਆ ਹੈ, ਉਸ ਦੀ ਲਿਫਟਿੰਗ ਕਰਵਾਈ ਜਾਵੇ। ਦੂਜੇ ਪਾਸੇ ਨਗਰ ਨਿਗਮ ਵੱਲੋਂ ਪਲਾਟ ਦੇ ਬਾਹਰ ਨੋਟਿਸ ਵੀ ਲਗਾਇਆ ਗਿਆ, ਪਰ ਜਿਸ ਦਾ ਇਹ ਪਲਾਟ ਹੈ ਉਸ ਵੱਲੋਂ ਨਗਰ ਨਿਗਮ ਵੱਲੋਂ ਦਿੱਤੀਆਂ ਗਈਆਂ ਹਿਦਾਇਤਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਨਗਰ ਨਿਗਮ ਨੂੰ ਇਸ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਫਿਰ ਉੱਥੋਂ ਸਫਾਈ ਕਰਵਾਉਣੀ ਚਾਹੀਦੀ ਹੈ।
ਪ- ਪਲਾਟ ਜਦੋਂ ਦਾ ਲਿਆ ਵਾ, ਉਦੋਂ ਦੇ ਅਸੀਂ ਬਹੁਤ ਪਰੇਸ਼ਾਨ ਹੈ। ਕੰਧਾਂ ਡਿੱਗ ਜਾਂਦੀਆਂ, ਆਪਣੇ ਪੈਸੇ ਇਕੱਠੇ ਕਰਕੇ ਕੰਧਾਂ ਸਾਈਡ 'ਤੇ ਦੇਖੋ, ਉਹ ਕੰਧਾਂ ਆਪਣੇ ਪੈਸੇ ਪਾ ਕੇ ਅਤੇ ਉਹ ਅ, ਸਹੀ ਕਰਵਾਈਆਂ ਜਾਂਦੀਆਂ ਵਾ। ਆਪਣੇ ਪੈਸੇ ਪਾ ਕੇ ਸਫਾਈਆਂ ਹੀ ਆਪ ਕਰਵਾਈ ਜਾਂ ਅ, ਕਰਵਾਉਂਦੇ ਆ। ਹੁਣ ਜਦੋਂ ਦੇ ਆ ਅ, ਅ, ਕੂੜਾ ਚੁੱਕਣੋਂ ਹਟ ਗਿਆ, ਲੋਕ ਸਾਰੇ ਕੂੜਾ ਲ- ਇੱਧਰ ਲਿਆ ਲਿਆ ਕੇ ਇੱਥੇ ਸੁੱਟੀ ਜਾਂਦੇ ਆ। ਅਸੀਂ ਬਹੁਤ ਪਰੇਸ਼ਾਨ ਆ ਜੀ, ਇਹਦਾ ਹੱਲ ਕੀਤਾ ਜਾ ਸਾਫ਼ ਸਫਾਈ ਹੋਣੀ ਚਾਹੀਦੀ ਆ ਔਰ ਜਿਹਦਾ ਪਲਾਟ ਹੈ ਉਹਨੂੰ ਵੱ- ਵੱਡੀਆਂ ਕੰਧਾਂ ਕਰਕੇ ਜਾਂ ਆਪਣਾ ਆਣ ਕੇ ਬਣਾਵੇ ਅਤੇ ਜਾਂ ਇਹਦੀਆਂ ਬੰਦਾ ਕੰਧਾਂ ਉੱਚੀਆਂ ਕਰਕੇ ਕੁਛ ਨਾ ਕੁਛ ਬੂਹਾ ਜੋ ਵੀ ਆਪਣਾ ਬਣਾ ਕੇ ਜਾਵੇ ਉਹ।
ਭੱਲਾ ਕਲੋਨੀ ਗਲੀ ਨੰਬਰ ਚਾਰ, ਪਲਾਟ ਖਾਲੀ ਦੇ ਲਾਗੇ ਰਹਿੰਦੇ ਆ। ਜਿਹਨੂੰ ਵੀ ਰੋਕੀ ਦਾ ਕੂੜਾ ਸੁੱਟਣ ਤੋਂ, ਕਹਿੰਦੇ ਤੁਹਾਡਾ। ਦੱਸੋ ਹੁਣ ਲੜਾਈਆਂ ਲਈਏ ਲੋਕਾਂ ਨਾਲ? ਸਮਝ ਆਉਂਦੀ ਨਹੀਂ। ਕੂੜੇ ਵਾਲੇ ਪੈਸੇ ਲੈ ਜਾਂਦੇ ਹਰ ਮਹੀਨੇ ਆਣ ਕੇ ਤੇ ਕੂੜਾ ਤੇ ਲੈ ਕੇ ਨਹੀਂ ਜਾਂਦੇ। ਸਮੱਸਿਆ ਇਹ ਆ, ਦੇਖੋ ਕੂੜਾ ਵਾ, ਬਿਮਾਰੀਆਂ, ਬੱਚੇ ਬਿਮਾਰ। ਪਿਛਲੇ ਸਾਲ ਵੀ ਇੰਨੀ ਬਿਮਾਰੀ ਇਸ ਗਲੀ 'ਚ ਫੈਲੀ ਜਿਹੜੀ ਕਹਿਣ ਦੀ ਗੱਲ ਨਹੀਂ, ਡੇਂਗੂ ਘਰ ਘਰ ਹੋਇਆ। ਤੇ ਕੀ ਕਰ ਸਕਦੇ?
ਭੱਲਾ ਕਲੋਨੀ ਗਲੀ ਨੰਬਰ ਚਾਰ 'ਚ ਮੇਰੀ ਰਿਹਾਇਸ਼ ਹੈ। ਇਹ ਪਲਾਟ ਵੀ ਜਦੋਂ ਦਾ ਇਹਨੇ ਲਿਆ, ਉਹ ਬੰਦਾ ਕੋਈ ਹਾਜ਼ਰ ਨਹੀਂ ਹੋਇਆ ਆਣ ਕੇ, ਕੁਛ ਨਹੀਂ ਇਹਨੇ ਵੇਖਿਆ। ਕੂੜਾ ਕਦੀ ਕਦੀ ਟਰਾਲੀਆਂ ਵਾਲੇ ਆਣ ਕੇ ਚੁੱਕ ਕੇ ਲੈ ਜਾਂਦੇ ਆ। ਜੇ ਟਰਾਲੀਆਂ ਆਉਂਦੀਆਂ ਨੇ ਤੇ ਮੇਨ ਰੋਡ ਗਲੀ ਦੇ ਵਿੱਚੋਂ ਚੁੱਕ ਕੇ ਲੈ ਜਾਂਦੀਆਂ ਨੇ। ਸਾਡੀਆਂ ਗਲੀਆਂ ਦੇ ਵਿੱਚ ਕੂੜੇ ਵਾਲੇ ਆਉਂਦੇ ਰਹੇ ਨੇ, ਹਫਤੇ 'ਚ ਇੱਕ ਵਾਰੀ ਆ ਗਏ ਜਾਂ ਅੱਵਲ ਕਈ ਵਾਰ ਕਈ ਵਾਰ ਮਹੀਨੇ 'ਚ ਹੀ ਦੋ ਵਾਰੀ ਆਉਂਦੇ। ਤੇ ਹੁਣ ਵੀ ਪਿੱਛੇ ਵਾਲੇ ਪਹਿਲੀ ਤਰੀਕ ਨੂੰ, ਉਹ ਤਿੰਨ ਤਰੀਕ ਨੂੰ ਪੈਸੇ ਲੈ ਗਏ ਆ ਤੇ ਹੁਣ ਉਦੋਂ ਦਾ ਕੂੜਾ ਜਾ ਕੇ ਢੇਰ ਲੱਗੇ ਪਏ ਵੇਖੋ ਸਾਡੇ ਘਰਾਂ 'ਚ। ਉਹ ਕਾਰ ਸਰਕਾਰ ਕਹਿ ਦਿੰਦੀ ਆ ਇੰਨੀਆਂ ਟਰਾਲੀਆਂ ਆ ਗਈਆਂ, ਇੰਨੇ ਘਰਾਂ ਚੋਂ ਚੁੱਕਿਆ ਗਿਆ ਕੂੜਾ। ਕਿੱਥੇ ਚੁੱਕਦੇ ਆ ਦੱਸਿਓ ਸਾਨੂੰ, ਕਿੱਥੋਂ ਚੁੱਕਦੇ ਆ, ਕਿੱਥੇ ਸੁੱਟਦੇ ਚੁੱਕਦੇ ਆ? ਮੈਨੂੰ ਦੱਸੋ ਕਿਹੜਾ ਆਦਮੀ ਆਉਂਦਾ ਇੱਥੇ, ਇਹ ਸਾਨੂੰ ਦੱਸਣ ਵੀ ਕਿ ਕਿੱਥੇ ਕਿਹੜੀਆਂ ਗਲੀਆਂ 'ਚ ਚੁੱਕਦੇ ਆ। ਇਹਦਾ ਹੱਲ ਹੋਣਾ ਚਾਹੀਦਾ ਜੀ। ਸਰਕਾਰ ਇਹਦਾ ਹੱਲ ਕਰੇਗੀ। ਟਰਾਲੀਆਂ 'ਚ ਪੈਸੇ ਲੈਂਦੀ ਪੰਜਾਹ ਰੁਪਏ ਮਹੀਨੇ ਦੇ ਤੇ ਹਰ ਕੇ ਲੋਕ ਦਿੰਦੇ ਆ, ਤੇ ਫਿਰ ਉਹਨਾਂ ਦਾ ਕਿਉਂ ਕਿਉਂ ਨਹੀਂ ਠੇਕੇਦਾਰਾਂ ਨੂੰ ਡੱਕ ਕਹਿੰਦੇ ਵੀ ਤੁਸੀਂ ਠੇਕਾ ਠੇਕਾ ਕਾਹਦਾ ਲੈਂਦੇ ਭਾਈ? ਜੇ ਤੁਸੀਂ ਪੈਸੇ ਲੈਂਦੇ ਤੇ ਕੂੜਾ ਕਿਉਂ ਨਹੀਂ ਚੁੱਕਦੇ?
ਠੀਕ ਹੈ।
ਆਹ ਗਲੀ ਵੇਖੋ, ਗਲੀ ਦੀ ਕੀ ਹਾਲਤ ਬਣੀ ਪਈ ਹੈ।
ਆਹ ਗਲੀਆਂ ਦੇ ਵਿੱਚ ਤੁਸੀਂ ਦੋ- ਦਸ ਦਿਨ ਪਹਿਲਾਂ, ਦੋ ਚਾਰ ਦਿਨ ਉਹਨਾਂ ਨੇ ਬਾਰਿਸ਼ਾਂ 'ਚ ਇਹਨਾਂ ਨਾਲ ਪਾਣੀ ਦੇ ਵਿੱਚ ਵਿੱਚ ਸੀ। ਕੋਈ ਸੀਵਰ ਵਾਲਾ ਨਹੀਂ ਆਉਂਦਾ ਸਾਫ਼ ਕਰਨ ਵਾਲਾ, ਕੋਈ ਅ, ਗਟਰ ਸਾਫ਼ ਕਰਨ ਵਾਲਾ ਨਹੀਂ ਆਉਂਦਾ। ਆਹ ਜਿਹੜੇ ਚੈਮਰ ਨੇ, ਚੈਮਰ ਵੇਖ ਵੇਖ ਲਓ।
ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਸਤੱਤਰ, ਗਲੀ ਨੰਬਰ ਪੰਜ, ਭੱਲਾ ਕਲੋਨੀ ਦੇ ਨਿਵਾਸੀ ਇਸ ਵੇਲੇ ਕੂੜੇ ਦੀ ਮਾਰ ਤੋਂ ਬੜੇ ਪਰੇਸ਼ਾਨ ਹੈ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਖਾਲੀ ਪਲਾਟ ਹੈ ਜਿੱਥੇ ਲੋਕ ਇੱਥੇ ਕੂੜਾ ਸੁੱਟ ਜਾਂਦੇ ਹਨ, ਪਰ ਆਸੇ-ਪਾਸੇ ਗੰਦਗੀ ਭਰਿਆ ਮਾਹੌਲ ਹੈ। ਉਹਨਾਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਿਹੜਾ ਇੱਥੇ ਕੂੜਾ ਦੇ ਢੇਰ ਲੱਗੇ ਹੋਏ ਨੇ, ਇਹਨੂੰ ਜਲਦ ਤੋਂ ਜਲਦ ਉੱਥੋਂ ਹਟਾਇਆ ਜਾਵੇ। ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।